ਤੋਤਾ ਕਪੜਾ, ਮੁੰਡੇਲ, ਸੱਤ ਨਾਜ।
ਹਾਂ, ਅੱਛਾ, ਸੱਤ ਨਾਜ।
ਹਾਂ, ਇਹ 'ਚ ਕਿਉਂ ਖਿਲਾਰਾ ਇਹਨਾਂ ਨੇ?
ਅੱਗੇ ਫਰੋਲੇ ਜੇ। ਨਹੀਂ, ਅੱਗੇ ਫਰੋਲੇ ਜੇ, ਅੱਗੇ ਅੱਗੇ ਦੇਖੋ, ਅੱਗੇ ਦੇਖੋ।
ਕਿਤੇ ਕੀੜੇ ਮਕੌੜਾ ਨਹੀਂ ਪਾ ਸਕਦਾ। ਹੋਰ ਖਾਲੀ ਹੈ, ਹੋਰ ਕੋ ਵਿੱਚ ਸੱਤ ਨਾਜ ਨੇ, ਦਾਲ ਚੀਨੀ, ਕੱਲੀ ਮੂੰਗੀ ਦਾਲ,
ਇੱਕ ਮਿੰਟ, ਗੱਲ ਪਤਾ ਕੀ ਹੈ ਵੀ ਇਹਨੂੰ ਫਰੋਲ ਕੇ ਦੇਖੇ ਜੀ ਪਹਿਲਾਂ, ਹੋਰ ਤਾਂ ਕੋਈ ਮਾਇਆ ਮੂਇਆ ਦਿੱਤੀ ਹੋਵੇ ਸ਼ਾਇਦ।
ਕੁਛ ਨਹੀਂ, ਕੁਛ ਨਹੀਂ, ਨਹੀਂ।
ਨਮਸਕਾਰ ਦੋਸਤੋ, ਸਭ ਨੂੰ ਪਤਾ ਹੈ ਅੰਧ ਵਿਸ਼ਵਾਸ, ਜਿਹਨੂੰ ਕਹਿ ਦਿੰਦੇ ਆਪਾਂ ਅੰਧ ਵਿਸ਼ਵਾਸੀ ਹੈ ਵੀ।
ਆ ਘਰੇ ਲੈ ਚਲਾਂ,
ਦਾਲ ਘੱਟ ਤੋਂ ਘੱਟ 2-4 ਕਿਲੋ ਤਾਂ ਰੱਖਦੇ ਵੀ ਕਿਤੇ ਚਾਰ ਹੈ।
ਆ ਘਰੇ ਬਣਾ ਨਾ ਲਵਾਂਗੇ, ਖਾਵਾਂਗੇ ਜਵਾ ਨਾ, ਸਬਜ਼ੀ ਤਾਂ ਬਣ ਜਾਈ 2 ਦਿਨ ਹੈ।
ਕਿਹਦੀ ਹੈਗੀ ਹੈ? ਹੈ ਕਿਹਦੀ?
ਦਾਲ ਹੈ,
ਹੈ ਕਿਹਦੀ?
ਦਾਲ ਵੀ ਨਹੀਂ
ਮੈਨੂੰ ਲੱਗਦਾ ਮੂੰਗੀ ਦੀ ਹੈ ਨਾ
ਮੂੰਗੀ, ਨਾ ਨਾ ਨਾ, ਚਿੱਟੇ ਤਿਲ,
ਮੂੰਗੀ।
ਹੈ।
ਚਿੱਟੇ ਤਿਲ ਹੈ ਨਾ, ਚਿੱਟੇ ਤਿਲ।
ਚਿੱਟੇ ਤਿਲ,
ਅੱਛਾ, ਚਿੱਟੇ ਤਿਲ ਹੈ,
ਚਿੱਟੇ ਤਿਲ
ਤੇ 2 ਕਿਲੋ ਰੱਖ ਦੇ।
ਇੰਨੇ ਮਹਿੰਗੇ ਤੇ ਗੁੜ ਚ ਪਿੰਨੀਆਂ ਪਾ ਕੇ ਜਵਾਕਾਂ ਨੂੰ ਖਵਾ ਜਾਂਦੇ, ਕਿੱਡਾ ਨਜ਼ਾਰਾ ਸੀ ਹੈ।
ਹਾਂ,
ਸਿਆਲ ਚ ਨਜ਼ਾਰਾ ਆ ਜਾਣਾ ਸੀ ਹੈਂ।
ਐਵੇਂ
ਯਾਰ ਗੱਲ ਪਤਾ ਕੀ ਹੈ ਵੀ ਇਹ ਅੰਧ ਵਿਸ਼ਵਾਸ ਕਿਉਂ ਫੈਲਾਇਆ ਜਾਂਦਾ ਹੈ?
ਚੱਕ ਕੇ ਬਾਹਰ ਸੱਟ ਹੈ ਬੁੱਲੇ, ਬੁੱਲੇ ਚੱਕ ਕੇ ਬਾਹਰ ਸੱਟ ਦੇ।
ਬਸ ਕਿਉਂ ਛੱਡਦੇ?
ਨਹੀਂ, ਹੁਣ ਕੋਈ ਬੰਦਾ ਲੰਘੇਗਾ, ਅਗਲਾ ਡਰਦਾ ਰਹੇਗਾ ਹੈ।
ਅੱਛਾ, ਇੱਥੇ ਮਕੌੜੇ ਨੂੰ ਪਾ ਦਈਏ, ਮਕੌੜਿਆਂ ਨੂੰ।
ਕੁਛ ਨਹੀਂ ਹੁੰਦਾ, ਪਾਸੇ ਹਲਕਾ
ਹੈਂ, ਇਹ ਆ ਭਰਾ ਹੁਣ ਸੱਟਣ ਲੱਗਿਆ, ਲੱਖ ਲਾਹਨਤ ਇਹਨਾਂ ਲੋਕਾਂ ਦੀ ਹੈਂ ਵੀ ਇੱਥੇ ਜਿੰਨੇ ਕੁ ਮੋਟਰਸਾਈਕਲ ਲੰਘਣੇ ਨੇ ਹੈਂ, ਵੀ ਕੋਈ ਕਿਸ ਤਰ੍ਹਾਂ ਲਿਬੜੇ ਹੋਣਗੇ, ਕੋਈ ਕਿਸ ਤਰ੍ਹਾਂ ਲਿਬੜੇ ਹੋਣਗੇ।
ਇਹਨੇ ਟੱਟੀ ਨੂੰ ਤੂੰ ਮੋਟਰ ਵਾਲੇ ਮੋਟਰਸਾਈਕਲ ਲੰਘਦੇ ਨੇ, ਟੱਟੀ ਵਾਲੇ ਟੱਟੀ ਦੇ ਲਿਬੜੇ ਹੋਏ।
ਆਪਾਂ ਫਿਰ ਬਾਅਦ ਚ ਗੱਲਬਾਤ ਕਰ ਲੈਂਦੇ ਵੀ ਇਹਦੀ ਸਮੱਸਿਆ ਕੀ ਹੁੰਦੀ ਹੈ। ਹੁਣ ਤੁਹਾਨੂੰ ਦਿਖਾ ਦਈਏ ਵੀ ਇੱਕ ਰਸਤਾ, ਦੂਸਰਾ ਰਸਤਾ, ਆਹ ਤੀਜਾ ਰਸਤਾ ਤੇ ਚੌਥਾ ਰਸਤਾ। ਵੀ ਇਸ ਰਸਤੇ ਦੇ ਵਿੱਚ ਸਮੇਂ ਦੀ ਗੱਲ ਕਰ ਲਈਏ ਤੇ ਸਮਾਂ ਤੁਹਾਨੂੰ ਦੱਸ ਦਿੰਦੇ ਵੀ ਕਿੰਨਾ ਕੁ ਸਮਾਂ ਹੋ ਗਿਆ ਨਾ।
ਤਕਰੀਬਨ 6:40 ਹੋ ਗਿਆ
6:40 ਦੀ ਗੱਲ ਹੈ।
ਤਕਰੀਬਨ।
ਹਾਂ, ਤਕਰੀਬਨ 6:40 ਦੀ ਗੱਲ ਕਰ ਲਈਏ ਤਾਂ ਵੇਖੋ ਜਿਹੜਾ ਅੰਧ ਵਿਸ਼ਵਾਸ ਹੈ, ਹੁਣ ਕੋਈ ਬੰਦਾ ਅੰਧ ਵਿਸ਼ਵਾਸ ਵਾਲਾ ਇੱਥੇ ਪਹੁੰਚ ਜਾਂਦਾ ਤੇ ਉਹਨੂੰ ਲੱਗਦਾ ਵੀ ਮੇਰੇ ਟੂਣਾ ਮੱਥੇ ਲੱਗ ਗਿਆ, ਮੇਰੇ ਨਾਲ ਖਰਕੀ ਹੋ ਜਾਊਗਾ। ਹੈ ਜਿਹੜਾ ਬਾਬੇ ਤੁਹਾਨੂੰ ਪਤਾ ਹੀ ਹੈ, ਲੱਖਾ ਸਿਧਾਣਾ ਕਿੰਨੇ ਬਾਬੇ ਵਾਲੇ ਚੱਕੀ ਖੜਾ ਤੇ ਕਈ ਬੰਦੇ ਵੀ ਕਹਿੰਦੇ ਫੇਕ ਵੀਡੀਓ ਬਣਾਉਂਦੇ ਨੇ। ਵੀਡੀਓ ਨਹੀਂ ਬਿਲਕੁਲ।
ਇਹਨੇ ਜਿਹੜਾ ਚੋਗਾ ਖਿਲਾਰਦੇ ਨੇ, ਪੰਛੀ ਨੂੰ ਪਾ ਦਿੱਤਾ ਬੜਾ ਵਧੀਆ।
ਹਾਂ, ਵੀ ਇਹਦੋਂ ਜੇ ਇਸ ਤਰ੍ਹਾਂ ਤੁਹਾਨੂੰ ਕੋਈ ਚੀਜ਼ ਲੱਭੇ ਤੇ ਪੰਛੀਆਂ ਨੂੰ ਪਾ ਦਿਆ ਕਰੋ। ਤੇ ਬਾਈ ਸਾਡੇ ਨਾਲ ਮੌਜੂਦ ਨੇ ਜਿਹਨੇ ਕਿਹਾ ਵੀ ਟੋਣਾ ਚੱਕ ਕੇ ਅਸੀਂ ਪਰਾ ਪਰਾ ਕਰਤਾ। ਹਾਂਜੀ,
ਹਾਂਜੀ, ਆਪਾਂ ਤਾਂ ਨਿੱਕੇ ਨਿੱਕੇ ਜਿਹੜੇ ਜਿੰਨ ਜਾਨ ਹੁੰਦੇ ਨੇ, ਪੰਛੀ, ਜਾਨਵਰ, ਮਕੌੜਾ, ਕੀੜੀ, ਉਹਨਾਂ ਨੂੰ ਪਾ ਦਿੱਤਾ ਕਰਨ ਤੇ ਇਹ ਗੰਦੇ ਕੰਮ ਨਾ ਕਰਿਆ ਕਰ ਬਸ।
ਹਾਂ ਹਾਂ ਹਾਂ, ਇਹ ਗੰਦੇ ਗੱਲ ਦੀ ਗੱਲ ਕੀਤੀ ਹੈ ਵੀ ਗੰਦੇ ਕੰਮ ਜਿਹੜਾ ਟੋਣਾ ਟੱਪਾ ਕਰਦੇ ਨੇ, ਇਹ ਕਿਹਨਾਂ ਦਾ ਕੰਮ ਹੁੰਦਾ ਹੈ?
ਇਹ ਜਿਹਨੇ ਐਵੇਂ ਲੋਕਾਂ ਦੇ ਹਲਕਾ ਚੱਲਦੀ ਤੇ ਫਲਾਨਾ ਪੈਰੋਂ ਚੱਲਦਾ, ਇਹ ਪੈਰੋਂ ਕਿਤੋਂ ਮੰਗਦਾ?
ਹਾਂ
ਕੋਈ ਛੈ ਮੰਗਦਾ, ਕੁਛ ਮੰਗਦਾ।
ਹਾਂ, ਗੱਲ ਹੈ ਨਹੀਂ, ਇਹ ਗੱਲ ਸੁਣ, ਇਹ ਗੱਲ ਮਜ਼ਾਕ ਦੇ ਨਹੀਂ ਵੀ ਜਿਹੜਾ ਕਹਿੰਦੇ ਪੈਰੋਂ ਮੰਗਦਾ, ਕਈ ਕਹਿੰਦੇ ਪੈਰੋਂ ਦਾਰੂ ਮੰਗਦਾ, ਕੁਛ ਮੰਗਦਾ।
ਹਾਂ ਮੰਗਦਾ,
ਹੁਣ ਤੁਸੀਂ ਚੱਕ ਕੇ ਬਾਹਰ ਸੁੱਟਤਾ, ਤੁਹਾਡੇ ਨਾਲ ਕੀ ਹੋ ਜਾਊਗਾ?
ਸਾਡੇ ਨਾਲ ਕੁਛ ਨਹੀਂ ਹੋਏਗਾ।
ਹੈਂ?
ਬੋਤਲ ਪੈਂਦੀ ਸੀ, ਚੁੱਕ ਕੇ ਪੀ ਜਾਣੀ ਸੀ, ਪੈਰੋਂ ਦੇ ਨਾਂ ਤੇ ਰੱਖ ਦਿੱਤਾ ਤੇਰੇ ਨੇ।
ਹਾਂ, ਨਹੀਂ, ਇਹ ਜਿਸ ਤਰ੍ਹਾਂ ਹੁਣ ਤੁਹਾਨੂੰ ਕੀ ਲੱਭਿਆ ਸੀਗਾ ਵਿੱਚੋਂ?
ਹੈਂ, ਐਵੇਂ ਤਾਂ ਲੋਕਾਂ ਦੇ ਚਿੱਟੇ ਤਿਲ,
ਹਾਂ,
ਇੱਕ ਲਾਲ ਪਰਨਾ।
ਨਹੀਂ, ਜਿਹੜੇ ਇਹ ਟੋਣਾ ਟੱਪਾ ਕਰਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਕਹਿਣਾ ਚਾਹੀਦਾ, ਉਹਨਾਂ ਨੂੰ ਲਿੱਤਰਾਂ ਦੀ ਕਮੀ, ਹੋਰ ਕੁਛ ਨਹੀਂ ਗਾ, ਹੋਰ ਕੀ ਇਹਨਾਂ ਨੂੰ।
ਹੈਂ? ਨਹੀਂ ਨਹੀਂ, ਉਹਨਾਂ ਨੂੰ ਇਹ ਵੀ ਕਹਿ ਦੇਣਾ ਵੀ ਜੇ ਟੋਣਾ ਟੱਪਾ ਕਰਨਾ ਤਾਂ 10-5 ਹਜ਼ਾਰ ਰੁਪਈਆ ਵੀ ਰੱਖ ਦਿਆ ਕਰੋ ਨਾਲ।
ਆ ਵਿੱਚ ਰੱਖ ਦਿੱਤਾ ਕਰੋ ਕੋਈ ਗਰੀਬ ਦੇ, ਚੱਲ ਘਰੇ ਰੋਟੀ ਤਾਂ ਪੱਕ ਜੇ, ਗੱਲ ਜੇ ਲੱਭ ਗਿਆ ਅਗਲਾ ਕਹੇ ਚੱਲ ਠੀਕ ਹੈ।
ਹਾਂ ਹੂੰ, ਨਹੀਂ ਦੂਜਾ ਪੈਗ ਸ਼ੈਗ ਲਾ ਲੈਂਦੇ ਹੋ?
ਹੈਂ, ਹੋਰ ਇਹਨਾਂ ਦੇ ਆਪਾਂ ਨੂੰ ਜਿਹੜੀ ਚਾਹੇ ਤਾਂ ਕੋਈ ਨਹੀਂ ਛੱਡੀ ਦੀ, ਤੇ ਫਿਰ ਚੱਕ ਨਾ ਲੈਂਦੇ, ਰੱਖ ਤਾਂ ਲੈਂਦੇ।
ਹਾਂ, ਤੇ ਫਿਰ ਉਹ ਬਹੁਤ ਹੈਂ? ਹਾਂ, ਨਹੀਂ ਰੱਖੀ ਕੋਈ ਨਹੀਂ, ਕੱਲਾ ਰੁਮਾਲ ਨਾਲ ਸਾਰਤਾ।
ਉਹ ਰੱਤਾ ਰੁਮਾਲ ਦਿੱਤਾ ਯਾਰ, ਕੀ ਬਾਤ ਤੇ ਰੱਖਿਆ ਐਵੇਂ, ਉਹ ਗੰਦਗੀ ਨਾਲ ਲਿਬੜ ਜਾਣਾ ਸੀ ਉਹ ਵੀ।
ਹਾਂ ਹਾਂ ਹਾਂ
ਹੈਂ, ਲਵੇੜ ਕੇ ਤੇ ਮੋਟਰਸਾਈਕਲ ਕੋਈ ਗੋਹੇ ਦਾ ਲਿਬੜਾ, ਕੋਈ ਗੰਦੀ ਚੀਜ਼ ਦਾ ਲਿਬੜਾ ਟੱਪ ਜਾਂਦਾ।
ਹੂੰ। ਨਹੀਂ, ਮੰਨ ਲਓ ਕਈ ਲੰਘਦੇ ਇੱਥੋਂ, ਇੱਕ ਮਿੰਟ, ਇਹ ਸਵਾਲ ਤੁਹਾਡੇ ਨਾਲ, ਕਈ ਬੰਦੇ ਲੰਘਦੇ ਨੇ, ਭੈ ਬੜਾ ਤਕੜਾ ਹੁੰਦਾ ਹੈ ਵੀ ਟੂਣੇ ਦਾ।
ਉਹ ਇਹ ਪਾਪ ਹੀ ਕਰਦੇ ਸੀ ਟੋਣੇ ਨੂੰ।
ਹੈਂ?
ਆਪਾਂ ਡਰਦੇ ਨਹੀਂ, ਜਿੱਥੇ ਭੂਤਾਂ ਦੇ ਸਾਨੂੰ ਸੱਦ ਲਿਆ ਕਰ, ਵਿੱਚ ਭੂਤਾਂ ਰਹਿੰਦੇ ਨੇ ਤੇ ਤਿਆਰ ਉੱਥੇ ਜਾਣ ਨੂੰ।
ਹਾਂ ਹਾਂ ਹੂੰ ਹੂੰ।
ਠੀਕ।
ਨਹੀਂ, ਇਸ ਦਾ ਮਤਲਬ ਕੀ ਹੁੰਦਾ ਵੀ ਜਿਹੜਾ ਟੂਣਾ ਟੱਪਾ ਕਰਦੇ ਨੇ, ਸਮਾਂ ਵੀ ਹਲੇ ਕੋਈ ਖਾਸ ਨਹੀਂ ਹੋਇਆ, 6 ਦੇ ਕਰੀਬ ਹੋਇਆ, ਪਰ ਇੰਨੇ ਸਮੇਂ ਨਾਲ ਕੀ ਮੈਸੇਜ ਦੇਣਾ ਚਾਹੁੰਦੇ ਵੀ ਜਿਹੜਾ ਟੂਣਾ ਟੱਪਾ ਦੇ ਦਿਓ, ਫਲਾਣਾ ਕਰ ਦਿਓ?
ਇਹ ਬਾਬੇ ਨੇ ਲੁੱਟ ਮਚਾ ਲਏ, ਰੁਪਈਏ ਲੈਣੇ ਭਾਵੇਂ ਸ਼ਾਮ ਨੂੰ 5 ਵਜੇ ਛੱਡ ਦਿਆ ਕਰਨ।
ਹਾਂ ਹਾਂ
ਜੇ ਉਹ ਟਾਈਮ ਸੀਗੇ, ਉਹ ਟਾਈਮ ਲੰਘ ਗਏ, ਹੁਣ ਤੇ ਕੁਛ ਨਹੀਂ ਰਹਿ ਗਿਆ,
ਹੂੰ। ਹੁਣ ਯਾਨੀ ਕਿ ਦੁਨੀਆ ਜਿਹੜੀ ਕਹਦੀ ਜਾਗਰਤ ਹੋ ਗਈ ਹੈ ਤੇ ਸਿਆਣਪ ਦੇ ਤੌਰ 'ਤੇ ਜਿਹੜੀ ਲੁੱਟ ਮੱਚੀ ਹੋਈ ਹੈ, ਤੁਸੀਂ ਇਹ ਲੁੱਟ ਤੋਂ ਬਾਹਰ ਜੇ ਕਿਸੇ ਨੂੰ ਨਹੀਂ ਮੰਨਦੇ।
ਹੋ ਗਈ ਹੈ। ਹਾਂ, ਮੱਚੀ ਬਾਹਰ। ਸਾਨੂੰ ਜਿਹੜੀ ਚਾਹ ਲੱਭ ਜਾਂਦਾ ਤਾਂ ਘਰੇ ਲੈ ਜਾਈ ਤੇ ਘਰੇ ਖਾ ਖੂ ਲਈਦੀ, ਸਾਨੂੰ ਕੋਈ ਟੈਨਸ਼ਨ ਨਹੀਂ ਇਹ ਗੱਲ ਦੀ।
ਹਾਂ ਵੀ ਇਹ ਤੁਹਾਡਾ ਕਹਿਣ ਦਾ ਮਤਲਬ ਜਿਹੜੀ ਜਾਣ ਤੇ ਮੇਰੇ ਘਰੇ ਦੇ ਚਰਸ ਤੇ ਰੱਖ ਕੇ ਮੇਰੇ ਘਰੇ ਦੇ ਆਉਣਾ।
ਹਾਂ, ਜੇ ਕੋਈ ਨੇ 200 ਦਾ ਖਰਚਾ ਕੀਤਾ ਤੇ ਉਹ ਕੀ ਬਾਤ ਕੀਤਾ, ਘਰੇ ਜਵਾਕਾਂ ਨੂੰ ਖਵਾਓ ਤੇ ਜੇ ਜ਼ਿਆਦਾ ਨਹੀਂ ਤੇ ਕਿਸੇ ਗਰੀਬ ਨੂੰ ਦਿਓ ਚਾ।
ਹਾਂ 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 ਹੂੰ।
ਹੈਂ, ਤੇ ਸੜਕ 'ਤੇ ਐਵੇਂ ਸੱਟਣ ਦਾ ਕੀ ਫਾਇਦਾ?
ਫਾਇਦਾ ਬਿਲਕੁਲ ਤੁਹਾਡੀ ਗੱਲ ਸਹੀ ਹੈ ਵੀ ਸੜਕ ਸੱਟਣ ਦਾ ਕੀ ਫਾਇਦਾ, ਵੀ ਇਹ ਦਾਨ ਕਰਨਾ ਤੇ ਚਾਹੇ ਨਾ ਕਰ ਲਓ, ਚਰਸਾਂ 'ਚ ਕੀ ਮਿਲਦਾ?
ਠੀਕ ਹੈ, ਹਾਂ, ਕਿਸੇ ਗਰੀਬ ਨੂੰ ਦੇ ਦਿਓ, ਕੋਈ ਗਰੀਬ ਦੀ ਸੀਸਾਂ ਮਿਲਣਗੀਆਂ ਕਿਸੇ ਨੂੰ, ਅਗਲਾ ਜਿਹਦੀ ਰੋਟੀ ਨਹੀਂ ਪੱਕਦੀ ਉਹਨੂੰ ਦਿਓ ਬਈ ਆ।
ਹਾਂ, ਵੀ ਇਹ ਬਣਾ ਲਓ।
ਲੰਗਰ ਬਣਾ ਕੇ ਛਕ ਲਓ। ਐਵੇਂ ਤੇ ਰੋਲੇ ਜਾਣਾ ਸੀ ਤੇ ਕੀ ਸੀ।
ਬਿਲਕੁਲ, ਬਿਲਕੁਲ। ਇਹ ਦੇਖੋ ਜੀ, ਕਾਫੀ ਸਾਧਨ ਲੰਘਦੇ ਨੇ ਕਿਉਂਕਿ ਚੁਰਸਤਾ ਬਣ ਗਿਆ। ਇੱਕ ਇਹ ਹਊਆ ਬਣਾਇਆ ਗਿਆ ਵੀ ਚੁਰਸਤੇ ਟੂਣਾ ਕਰ ਦਿਓ। ਜਿਹੜਾ
ਹਾਂ, ਗਲ ਵਿੱਚ ਪੈਸੇ ਰੱਖਿਆ ਕਰਨ ਕੋਈ 10,000 ਵਿੱਚ। ਹਾਂ। ਤੇ ਉਹਦਾ ਟੋਣਾ ਕਰਿਆ ਕਰਨ, ਕਿਉਂ ਨਹੀਂ ਕਰਦੇ? 10,000 ਦਾ ਟੋਣਾ ਕਰਦੇ ਹਨ ਕਰਨ। ਤੁਹਾਡਾ ਭਲਾ ਹੁੰਦਾ 10,000 ਨਾਲ ਤੇ।
ਹਾਂ, ਸਾਨੂੰ ਦੱਸ ਦਿਆ ਕਰੋ, ਚੱਕ ਲਿਆ ਕਰਾਂਗੇ। ਐਵੇਂ ਹੋ ਗਿਆ, ਐਵੇਂ ਹੋ ਗਿਆ ਵੀ ਸਾਨੂੰ ਦੱਸ ਦਿਆ ਕਰੋ, 10,000 ਟੋਣਾ ਕਰਨਾ, ਚੱਕ ਲਿਆ ਕਰਾਂਗੇ।
ਫਲਾਣੇ ਦਾ ਚੁਰਸਤੇ ਟੋਣਾ ਕੀਤਾ ਹੈ। ਹਾਂ। ਤੇ ਅਸੀਂ ਅਗਲਾ ਲੰਗਰ ਕਰ ਦਾਂਗੇ ਵੀ ਸਾਡੇ ਤੇ।
ਹਾਂ, ਵੀ ਅਗਾ ਜਿਹੜੇ ਲੋੜਵੰਦ ਨੇ ਉਹਨਾਂ ਵਾਸਤੇ।
ਉਹਨਾਂ ਵਾਸਤੇ।
ਹਾਂ, ਨਹੀਂ, ਸਹੀ, ਸਹੀ, ਬਿਲਕੁਲ, ਬਿਲਕੁਲ, ਜਿਹੜੀ ਗੱਲ ਕੀਤੀ ਤੁਸੀਂ ਸਹੀ ਕੀਤੀ ਹੈ ਵੀ ਇਹ ਟੋਣੇ ਹੀ ਕਰਨੇ, ਇਸ ਤਰ੍ਹਾਂ ਚੁਰਸਤੇ 'ਚ ਹੀ ਕਰਨੇ ਨੇ, ਹੈਂ।
ਤੁਸੀਂ ਗੁਰਦੁਆਰੇ ਨਹੀਂ ਜਾ ਸਕਦੇ, ਸਾਨੂੰ ਉਂਝ ਹੀ ਰੱਖ ਦਿੱਤਾ ਕਰ ਅਸੀਂ।
ਉਵੇਂ ਰੱਖ ਦਿਆ ਕਰੋ, ਚੱਕ ਲਿਆ ਕਰਾਂਗੇ। ਤੇ ਹਾਂ।
ਜਿਹਨੇ ਗਰੀਬ ਘਰ ਨੇ, ਜਿਹਨੇ ਰੋਟੀ ਨਹੀਂ ਬਣਦੀ ਪੱਕਦੀ।
ਬਿਲਕੁਲ, ਬਿਲਕੁਲ, ਬਿਲਕੁਲ ਸੱਚਾਈ ਗੱਲ ਕੀਤੀ ਤੁਸੀਂ ਵੀ ਜਿਹੜੀ ਗੱਲ ਹੈ ਵੀ ਟੂਣਾ ਟੱਪਾ ਇਸ ਤਰ੍ਹਾਂ ਕਰਨਾ ਹੈ, ਸਿਆਣਿਆਂ ਦੇ ਕਹਾਵਤ 'ਚ ਵੜਨਾ ਹੈ ਤੇ ਉਹ ਸਿਆਪੇ 'ਚ ਵੜਨਾ ਹੈ ਤੇ ਨਾ ਵੜੋ ਜੀ, ਹੈਂ।
ਐਵੇਂ।
ਬਿਲਕੁਲ ਜੀ, ਸਾਡੇ ਨਾਲ ਹੌਜ਼ ਗੰਜੜ ਤੋਂ ਨਿਵਾਸੀ ਮੌਜੂਦ ਸੀ, ਜਿਨ੍ਹਾਂ ਟੂਣਾ ਟੱਪਾ ਚੱਕ ਕੇ ਪਰ ਸਾਈਡ ਤੇ ਸੱਟਿਆ।
ਜੇ ਕੋਈ 10 ਕਿਲੋ ਦਾਣੇ ਨੇ ਤਾਂ ਨਾ ਵੇਚੋ।
ਹੈਂ?
ਵੇਚ ਕੇ ਟੋਣੇ ਨਾ ਕਰੋ।
ਹਾਂ, ਇੱਕ ਮਿੰਟ, ਇਹ ਸਵਾਲ ਕਰਤਾ ਵੀ ਜਿਹੜਾ ਦਾਣੇ ਦੀ ਗੱਲ ਕੀਤੀ ਹੈ ਵੀ ਸਰਕਾਰ ਵੱਲੋਂ ਦਾਣੇ ਆਉਂਦੇ ਨੇ ਵੀ 10 ਕਿਲੋ ਦਾਣੇ ਵੇਚ ਕੇ ਨਾ ਹੈਂ?
ਨਾ ਟੋਣੇ ਕਰੋ।
ਤੇ ਆਪਦਾ ਘਰ, ਇਹਦਾ ਮਤਲਬ ਸਰਕਾਰ ਜਿਹੜੇ ਟੂਣਾ ਟੱਪਾ ਕਰਦੇ ਉਹ ਦਾਣੇ ਬੰਦ ਕਰ ਦੇਵੇ। ਹੈਂ?
ਫਿਰ ਆਪੇ ਫਿਰ ਇਹ ਜਿਹੜੀ ਦੁਨੀਆ ਹੈ, ਬੁੱਧੂ ਬਣੀ ਫਿਰਦੀ ਹੈ। ਹਾਂ। ਜੇ ਬੁੱਧੂ ਬਣੀ।
ਬਿਲਕੁਲ, ਬਿਲਕੁਲ, ਜਿਹੜੀ ਸੱਚਾਈ ਹੈ, ਬੰਦਾ ਬਹੁਤ ਵਧੀਆ ਜਿਹਨੇ ਸਵਾਲ ਕੀਤੇ ਨੇ, ਬਾਏ ਟਾਟਾ ਕਰਕੇ ਚੱਲੇ ਨੇ।